ਸਤਿ ਸ੍ਰੀ ਅਕਾਲ ਪੰਜਾਬੀਓ, ਰਾਜਾ ਬੱਲ ਵਲੌਗਸ ਤੇ ਤੁਹਾਡਾ ਸਵਾਗਤ ਹੈ ਜੀ। ਨਹਾਤੇ ਧੋਤੇ ਆਪਾਂ ਤੇ ਹੁਣ ਕਰਦੇ ਆਂ ਗੁਰੂ ਘਰ ਤੋਂ ਅੱਜ ਦੇ ਦਿਨ ਦੀ ਸ਼ੁਰੂਆਤ। ਤੇ ਅੱਜ ਦੇ ਦਿਨ ਦਾ ਕੋਈ ਪਲਾਨ ਨਹੀਂ ਜੇ ਹੈਗਾ, ਯੋਗਾ ਕਰਾਂਗੇ, ਤੁਹਾਨੂੰ ਵਿਖਾਵਾਂਗੇ ਫਿਰ। ਆਓ ਮਿਲਦੇ ਆਂ ਫਿਰ, ਚੱਲਦੇ ਚਲੋ ਵਲੌਗ ਦੇ ਨਾਲ। ਆਪਾਂ ਆ ਗਏ ਜੀ ਗੁਰੂ ਘਰ। ਗੁਰੂ ਘਰ ਕੀਤੇ ਮਹਾਰਾਜ ਦੇ ਦਰਸ਼ਨ, ਦਰਸ਼ਨ ਕਰਕੇ ਲਿਆ ਆਨੰਦ ਤੇ ਮੌਸਮ ਵੀ ਪੂਰਾ ਹੋਇਆ ਜੇ ਬੰਬ। ਆਪਾਂ ਆ ਗਏ ਆਂ ਜੀ ਇੱਧਰ ਬਾਹਰਲੀ ਸਾਈਡ। ਆਹ ਆ ਜੀ ਸਾਡਾ ਪੁਰਾਣਾ ਲੰਗਰ ਹਾਲ ਗੁਰਦੁਆਰਾ ਸਾਹਿਬ ਦਾ। ਤੇ ਇੱਧਰ ਤਿਆਰ ਹੋ ਰਿਹਾ ਲੰਗਰ ਹਾਲ ਸਾਹਿਬ ਚਾਹ ਪਕੌੜਿਆਂ ਦੇ ਵਾਸਤੇ। ਮੇਲੇ ਤੇ ਜਿੱਦਾਂ ਵੀ ਤੰਗੀ ਹੋ ਜਾਂਦੀ ਆ, ਜਦੋਂ ਮੀਂਹ ਕਣੀ ਆ ਜਾਂਦੀ ਤੇ ਬੜਾ ਔਖਾ ਹੋ ਜਾਂਦਾ ਵਾ। ਤੇ ਇੱਥੇ ਹੁਣ ਮੇਲੇ ਤੇ ਚਾਹ ਪਾਣੀ ਛਕਾਇਆ ਕਰਨਾ ਵਾ। ਬਾਲਸਰਾਂ ਵਾਲੇ ਸਾਡੇ ਵੀਰ ਭਰਾ ਲਾਉਂਦੇ ਆ ਚਾਹ ਪਕੌੜਿਆਂ ਦਾ ਲੰਗਰ। ਤੇ ਇੱਕ ਦੋ ਵਾਰੀ ਮੀਂਹ ਕਣੀ ਦੇ ਵਿੱਚ ਬਹੁਤ ਔਖਾ ਹੋਇਆ ਸੀ। ਤੇ ਹੁਣ ਇੱਧਰ ਬਣ ਜਾਣਾ ਇਹ ਵੀ ਲੰਗਰ ਹਾਲ, ਥੋੜ੍ਹੇ ਦਿਨਾਂ ਨੂੰ ਇਹਦੀ ਲੈਂਟਰ ਹਾਲ ਪੈ ਜਾਣਾ ਵਾ। ਤੇ ਸ਼ਟਰਿੰਗ ਸ਼ੁਟਰਿੰਗ ਦਾ ਕੰਮ ਲੱਗਾ ਵਾ ਚੱਲਣ, ਸ਼ਟਰਿੰਗ ਆ ਗਈ ਆ, ਆਹ ਵੇਖੋ ਤੁਹਾਡੇ ਸਾਹਮਣੇ ਹੀ ਆ। ਤੇ ਗੁਰਦੁਆਰੇ ਵੱਲੋਂ ਹੋਇਆ ਸੀ ਹੁਕਮ ਸਾਨੂੰ ਵੀ ਕਮੇਟੀ ਮੈਂਬਰਾਂ ਦਾ ਵੀ ਲਿਆਓ ਜਾ ਕੇ ਦੂਜੀ ਭੁੱਸਰ। ਭੁੱਸਰ ਆਹ ਵੇਖੋ ਵਾਹਿਗੁਰੂ ਜੀ, ਬਣ ਡਿਆ ਵਾ ਰੈਂਪ, ਰੈਂਪ ਬਣ ਡਿਆ ਵਾ। ਗੱਡੀਆਂ ਮੇਲੇ ਤੇ ਡੱਕੀਆਂ ਜਾਣਗੀਆਂ ਇਹਦੇ ਉੱਤੇ ਵਾਹਿਗੁਰੂ, ਲੰਗਰ ਹਾਲ ਦੇ ਉੱਤੇ। ਤੇ ਉਹ ਜਿਹੜਾ ਸੋਲਰ ਵਾਲਾ ਸਿਸਟਮ ਆ ਨਾ, ਇਹ ਦੀਵਾਨ ਹਾਲ ਦੇ ਉੱਤੇ ਚੱਲ ਜਾਣਾ। ਤੇ ਇਹਦੇ ਉੱਤੇ ਵਾਹਿਗੁਰੂ ਗੱਡੀਆਂ ਡੱਕੀਆਂ ਜਾਣਗੀਆਂ, ਜੋ ਕਿ ਸੜਕ ਤੇ ਜਾਮ ਨਾ ਲੱਗਿਆ ਕਰੂਗਾ ਤੇ ਗੁਰਦੁਆਰੇ ਦੇ ਅੰਦਰ ਵੀ ਗੱਡੀਆਂ ਦਾ ਜਾਮ ਨਾ ਲੱਗਿਆ ਕਰੂਗਾ। ਤੇ ਵਧੀਆ ਤਰੀਕੇ ਦੇ ਨਾਲ ਇੱਧਰੋਂ ਰੈਂਪ ਬਣੂਗਾ। ਪਰਲੇ ਪਾਸੇ ਜਿਹੜੀ ਗਲੀ ਆਉਂਦੀ ਆ, ਗਲੀ ਬਥੇਰੀ ਚੌੜੀ ਆ, ਉਹਦੇ ਉੱਤੇ ਇੰਟਰਲੋਕ ਜਾਂ ਵਧੀਆ ਕੋਈ ਕੰਕਰੀਟ ਪਾ ਕੇ ਤੇ ਤਿਆਰ ਕੀਤਾ ਜਾਊਗਾ। ਤੇ ਇੱਥੋਂ ਰੈਂਪ ਤੇ ਹਿਸਾਬ ਲਾ ਲਓ ਵੀ ਆਹ ਪਿੱਲਰ ਤੱਕ ਚੌੜਾ ਹੋਊਗਾ, ਗੱਡੀ ਇੱਧਰੋਂ ਜਾ ਵੀ ਸਕਦੀ ਹੈ, ਇੱਧਰੋਂ ਆ ਵੀ ਸਕਦੀ ਹੈ। ਇਹ ਆ ਵੀ ਥੋੜ੍ਹਾ ਗੱਡੀ ਪਹਿਲੇ ਦੂਜੇ ਗੇਅਰ 'ਚ ਕਰਕੇ ਥੋੜ੍ਹਾ ਤੇਜ਼ ਨਾਲ ਚੜ੍ਹਾਉਣੀ ਪਿਆ ਕਰਨੀ ਆ ਤੇ ਗੱਡੀਆਂ ਚੜ੍ਹਿਆ ਕਰੂਗੀਆਂ। ਤੇ ਗੁਰਦੁਆਰਾ ਵਾਹਿਗੁਰੂ ਜੀ ਇੱਕ ਨੰਬਰ ਬਣ ਜਾਣਾ ਵਾ। ਤੇ ਅੱਜ ਜਿੱਦਣ ਲੈਂਟਰ ਪਊਗਾ, ਤੁਹਾਨੂੰ ਸਾਰਾ ਵਿਖਾਇਆ ਜਾਊਗਾ। ਤੇ ਹੁਣ ਅਸੀਂ ਚੱਲੇ ਆਂ ਭੁੱਸਰ ਲੈਣ, ਤੇ ਆਓ ਮਿਲਦੇ ਆਂ, ਵਲੋਗ ਦੇ ਨਾਲ ਜੁੜੇ ਰਹੋ। ਜਾਣ ਤੋਂ ਪਹਿਲਾਂ ਮੈਂ ਕਿਹਾ ਥੋੜ੍ਹਾ ਕਾਇਮ ਜਿਹਾ ਹੋ ਜਾਈਏ ਤੇ ਚਾਹ ਲੱਗੇ ਆਂ ਪੀਣ। ਤੇ ਅੱਧੇ ਸੇਵਾਦਾਰ ਆਉਣ ਡੇ ਆ ਤੇ ਮਿਲਦੇ ਆ ਫਿਰ ਉੱਥੇ ਹੁਣ ਮੈਦਾਨ ਦੇ ਵਿੱਚ। ਇਹ ਆ ਜੀ ਟਰੈਕਟਰ ਤੋਰਨ ਚੱਲੇ ਆ ਫਿਰ ਭੁੱਸਰ ਲੈਣ। ਤਿਆਰੀ ਆ ਪ੍ਰਿੰਸ ਵੀਰ ਪੂਰੀ? ਸਾਡਾ ਵੀਰ ਜੋਬਨ ਵੀ ਪਹੁੰਚ ਚੁੱਕਿਆ ਵਾ ਸਵਰਾਜ 969 ਲੈ ਕੇ। ਹੋਰ ਤਰਨ ਵੀਰ, ਤਿਆਰੀ ਆ ਪੂਰੀ? ਚੜ੍ਹਦੀ ਕਲਾ। ਚਲੋ ਫੌਜ ਹੋ ਗਈ ਆ ਕਾਇਮ ਤੇ ਹੁਣ ਲੱਗੇ ਆ ਜੀ ਟਰੈਕਟਰ ਤੋਰਨ। ਸੇਰੋਂ ਮਿਲਦੇ ਆ ਜੀ ਹੁਣ। ਮੇਸ਼ੂ ਹੁਣੀ ਉੱਥੇ ਹੀ ਹੋਣਗੇ ਸਿੱਧਾ। ਆਪਣੇ ਭਰਾ ਆਉਣ ਡੇ ਟਰੈਕਟਰ ਲੈ ਕੇ, ਦੋ ਟਰੈਕਟਰ ਹੋਰ ਆ, ਉੱਥੇ ਮਿਲਦੇ ਆ ਜੀ ਫਿਰ।
ਲੈ ਕੇ ਬਾਬਾ ਜੀ ਦਾ ਨਾਂ ਤੁਰ ਪਏ ਆਂ ਜੀ ਭੁੱਸਰ ਲੈਣ। ਦਰਸ਼ਨ ਕਰਾ ਦਿਓ ਵਾਹਿਗੁਰੂ ਜੀ ਦੇ। ਪਿੱਛੇ ਵਿਖਾ ਦਿਓ ਟਰਾਲੀਆਂ। ਜੋ ਬਣਾਇਆ ਨਹੀਂ ਆ। ਭੁੱਸਰ ਲੈਣ ਲਈ ਆਪਾਂ ਪਹੁੰਚ ਚੁੱਕੇ ਆਂ ਜੀ ਦਰਿਆ ਦੇ ਉੱਤੇ। ਆਹ ਵੇਖੋ ਦਰਿਆ ਦਾ ਵਿਊ, ਪੂਰੀ ਦਰਿਆ ਦੇ ਕੰਢੇ ਤੇ ਪੈਲੀ ਆ ਜਿੱਥੇ ਆਪਾਂ ਆਏ ਆਂ। ਜਿੱਦਾਂ ਦਾ ਰਾਹ ਏਡਾ ਗੰਦਾ ਸੀ ਨਾ, ਖਾਲੀ ਟਰੈਕਟਰ ਤੇ ਟਰਾਲੀ ਮਸਾਂ ਲੰਘਿਆ ਵੀਰ ਜੀ। ਹੁਣ ਜਾਂਦਿਆਂ ਵੇਖਦੇ ਆਂ ਵੀ ਜ਼ੋਰ ਲੱਗਦੇ ਆ ਟਰੈਕਟਰਾਂ ਦੇ ਪੂਰੇ ਫੁੱਲ ਈ ਹੁਣ। ਪਿੱਛੇ ਵੀ ਸਾਡੇ ਸਾਥੀ ਆਉਣ ਡੇ ਆ। ਤਿੰਨ ਚਾਰ ਟਰੈਕਟਰ ਇਹਦੇ ਪਿੱਛੇ ਆ। ਇੱਥੋਂ ਖੜਾਂਗੇ ਹੁਣ ਆਪਾਂ ਭੁੱਸਰ। ਟਰੈਕਟਰ ਲੱਗੇ ਆ ਮੈਦਾਨ ਦੇ ਵਿੱਚ ਤਾਰਨ। ਪ੍ਰਿੰਸ।
ਦੱਸੋ ਜੀ।
ਆਪਾਂ ਦੱਸ ਦੇਣ ਲੱਗੇ ਆਂ ਆਪਣੇ ਸਾਰੇ ਵੀਰ ਭੈਣ ਭਰਾਵਾਂ ਨੂੰ, ਪਹੁੰਚ ਚੁੱਕੇ ਆਂ ਉਸ ਲੋਕੇਸ਼ਨ ਦੇ ਉੱਤੇ ਜਿੱਥੋਂ ਭੁੱਸਰ ਖੜਨੀ ਆ। ਭਰਾ ਆਪਣਾ ਆਉਣ ਡਿਆ ਪਿੱਛੇ JCB ਲੈ ਕੇ, ਤੇ ਫੇਰ ਵੀਰ ਟਰਾਲੀਆਂ ਭਰ ਕੇ ਦਊਗਾ। ਰਾਹ ਬਹੁਤ ਹੀ ਜ਼ਿਆਦਾ ਗੰਦਾ ਜੇ।
ਛੋਟਾ ਜਿਹਾ ਜੈਕਾਰਾ।
ਤੇ ਛੋਟਾ ਜੈਕਾਰਾ ਤੇ ਕੋਈ ਕਾਰਨ ਹੋਊ, ਫੇਰ ਲਾਵਾਂਗੇ। ਤੂੰ ਤੇ ਹੁਣ ਬਾਬੇ ਜੋਨੀ ਵਾਲਾ ਹੀ ਕੰਮ ਫੜ ਲਿਆ ਹੈਂ। ਚਲੋ ਮਿਲਦੇ ਆਂ ਹੁਣ ਫੇਰ। ਉਹ ਖਲੋਤਾ ਜੇ ਨਿਊ ਹਾਲੈਂਡ 3630 ਆ, ਸਾਡੇ ਵੀਰ ਕਰਦੇ ਪਏ ਨੇ ਗੱਲਬਾਤ। ਉਹ ਗੁਰਦੁਆਰਾ ਸਾਹਿਬ ਵਾਲਾ ਟਰੈਕਟਰ ਫੋਰਡ 3630 ਪੁਰਾਣਾ ਮਾਡਲ, ਸਵਰਾਜ 969। ਇੱਧਰ ਵੀਰ ਮੇਰਾ ਮਾਂਡੂ ਫਾਰਮ ਟਰੈਕ 60 ਲੈ ਕੇ ਆਇਆ ਆ। ਵੀਰ ਨੂੰ ਲਾਇਆ ਮੈਂ ਫੋਨ ਉੱਥੇ ਗੁਰਦੁਆਰੇ ਸੀ, ਮੈਂ ਕਿਹਾ ਟਰੈਕਟਰ ਟਰਾਲੀਆਂ ਘੱਟ ਪੈਣ ਡੀਆਂ ਵਾ, ਵੀ ਮਾਂਡੂ ਟਰਾਲੀ ਲੈ ਗਿਆ ਤੇ ਭਰਾ ਮੇਰਾ ਮਾਣ ਤਾਣ ਕਰਦੇ ਆ, ਉਸੇ ਵੇਲੇ ਪੁੱਜੇ। ਹੋਰ ਮਾਂਡੂ ਠੀਕ ਠਾਕ ਆ?
ਸਭ ਵਧੀਆ ਵੀਰ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ।
ਕੋਈ ਚੱਕਰ ਤੇ ਨਹੀਂ ਫੋਨ ਲਾਇਆ ਵੀ ਤੂੰ ਟਰੈਕਟਰ ਲੈ ਕੇ ਆਇਆ?
ਮੈਂ ਭਰਾ ਦੀ ਸੇਵਾ 'ਚ ਹਾਜ਼ਰ ਹਾਂ।
ਚੱਲ, ਭਰਾ ਦੀ ਸੇਵਾ ਕਾਹਦੀ ਵੀਰ, ਗੁਰਦੁਆਰੇ ਕਰਨੀ ਆਪਾਂ। ਚੜ੍ਹਦੀ ਕਲਾ। ਨਹੀਂ, ਹੁਣ ਜਦੋਂ ਕੋਈ ਚੱਕਰ ਵੱਕਰ ਪਿਆ ਕਰਨਾ, ਫੋਨ ਲਾ ਦਿਆ ਕਰਨਾ ਵਾ ਤੇ ਸੇਵਾ ਲਈ ਰਹਿਣਾ ਵਾ ਰੈਡੀ, ਕਿਉਂਕਿ ਐਦਾਂ ਦੇ ਆ ਸਾਡੇ ਸਾਰੇ ਭਰਾ।
ਰੈਡੀ।
ਮੈਂ ਮਾੜੀ ਜਿਹੀ ਗੱਲ ਆਈ ਵੀ ਮੈਂ ਕਿਹਾ ਮਾਂ ਏਦਾਂ ਟਰਾਲੀ ਇੱਕ ਚਾਹੀਦੀ ਆ ਤੇ ਟਰੈਕਟਰ, ਤੇ ਉਸੇ ਵੇਲੇ ਹੀ ਲੈ ਕੇ ਪੁੱਜ ਗਿਆ ਵਾ।
ਸੇਵਾ ਚੱਲਦੀ ਪਈ ਆ। JCB ਆਈ ਆ ਤੇ ਝੱਟ ਈ ਟੀਸੀ ਲਾ ਤੀ ਆ। ਕੰਮ ਤੇ 10 ਮਿੰਟਾਂ ਦਾ ਸੀ। ਪਹਿਲਾਂ ਸਾਡੇ ਵੀਰ ਸਲਾਹ ਬਣਾਈ ਫਿਰਦੇ ਸੀ ਵੀ ਬਾਲਟੇ ਤੇ ਕਹੀਆਂ ਖੜੀਏ, ਬੰਦੇ ਵਿੱਚੋਂ ਢਿੱਲ ਮੱਠ ਜਿਹੀ ਪਾਉਂਦੇ ਸੀ। ਇਹ JCB ਵਾਲੇ ਨੂੰ ਲਾਇਆ ਫੋਨ, ਵੀਰ ਕਹਿੰਦਾ ਆ ਜਾਓ ਫਿਰ। ਜਾਣ ਦੇ, ਜਾਣ ਦੇ, ਚੱਲ ਗਿਆ ਕੇ। ਥਾਂ ਵਾ ਥੋੜ੍ਹਾ ਪੋਲਾ ਸੁਖਮਣਾ, ਤਾਂ ਟਰੈਕਟਰ ਬਹਿੰਦੇ ਆ। ਕੋਈ ਨਹੀਂ, ਕੋਈ ਨਹੀਂ। JCB ਵਾਲੇ ਨੂੰ ਕਹੀ ਆ ਵੀ ਜ਼ੋਰ ਲਾਈ ਜਾਓ, ਟਰੈਕਟਰ ਨਾ ਪਾਓ ਪਿੱਛੇ ਕੋਈ ਭਰਾ ਮੇਰੇ। ਦੋ ਟਰਾਲੀਆਂ ਭਰਤੀਆਂ ਵਾ ਵੀਰ ਨੇ ਤੇ ਤੀਜੀ ਭਰਨ ਡਿਆ ਵਾ ਵੀਰ। ਇਹ ਟਰਾਲੀ ਆ ਤੀਜੀ, ਟਰੈਕਟਰ ਵਾ ਸਾਡੇ ਭਰਾ ਦਾ ਸੋਨਾਲੀਕਾ। ਇਹ ਟਰੈਕਟਰ ਦਾ ਜ਼ੋਰ ਵੇਖਦੇ ਆ। ਬਾਬੇ ਦੀ ਕਿਰਪਾ ਰਹੀ, ਹਲੇ ਤੱਕ ਤੇ ਅੜਿਆ ਨਹੀਂ ਕਿਤੇ ਅੱਜ ਤਾਈਂ। ਤੇ ਹੁਣ ਵੀਰ ਵੱਲੋਂ ਗੱਲਬਾਤ ਕਰਦੇ ਆ। ਤਿਆਰੀ ਆ ਵੀਰ ਜੀ ਪੂਰੀ? ਤਿਆਰੀ ਆ ਪੂਰੀ। ਇਹ ਝੋਟਾ ਅੱਜ ਤੱਕ ਤੇ ਅੜਿਆ ਨਹੀਂ ਆ। ਲੱਗ ਜੂ ਹੁਣ ਅੱਜ ਪਤਾ ਵੀ ਖੇਡ ਮੈਦਾਨਾਂ ਦੇ ਵਿੱਚ ਜ਼ੋਰ ਪਰਖੇ ਜਾਣੇ ਨੇ। ਜਹਾਜ਼ ਆਉਂਦਾ ਸ਼ੂਕ ਦਾ, ਜਹਾਜ਼ ਆਉਂਦਾ ਈ ਉਹ। ਨਹੀਂ, ਨਹੀਂ, ਹੈਗਾ ਜ਼ੋਰ ਝੋਟੇ 'ਚ। ਹੈਗਾ, ਹੈਗਾ ਜ਼ੋਰ ਝੋਟੇ 'ਚ। ਕਿੱਥੇ ਹਟਦੇ ਮੁੰਡੇ, ਕਿੱਥੇ ਹਟਦੇ ਆ ਇਹ? ਥਾਂ ਜ਼ਿਆਦਾ ਪੋਲਾ, ਅਸਲ 'ਚ ਗੱਲ ਨਹੀਂ ਕੋਈ ਹੋਰ। ਲੱਗ ਜੂ ਪਤਾ ਜੀ ਜ਼ੋਰ ਦਾ ਫਿਰ ਇਹਦਾ। ਓ ਝੋਟਾ ਨਿਕਲ ਗਿਆ ਈ ਓ। ਚਲੋ ਵੀ ਆਹ ਵੀ ਨਿਕਲ ਗਿਆ ਟਰੈਕਟਰ, ਵਧੀਆ ਰਿਹਾ ਵਾ। ਥੋੜ੍ਹਾ ਜਿਹਾ ਜ਼ੋਰ ਲਵਾਉਣਾ ਪਿਆ JCB ਦਾ। ਉਹ ਨਹੀਂ ਲਵਾਉਣਾ ਚਾਹੀਦਾ ਯਾਰ, ਏਦਾਂ ਸਹੀ ਆ। ਝੋਟਾ ਆ ਟਰੈਕਟਰ ਦਾ ਵੀ, ਦਬਦਾ ਨਹੀਂ ਆ, ਥਾਂ ਥੋੜ੍ਹਾ ਪੋਲਾ ਵਾ, ਉਹਦੇ ਕਰਕੇ ਥੋੜ੍ਹਾ ਵੀਰ ਨੇ ਆਪ ਹੀ ਨਹੀਂ ਜ਼ੋਰ ਲਵਾਇਆ। ਬਾਕੀ ਸਿਆਣਾ ਬੰਦਾ ਸਿਆਣਾ ਹੀ ਹੁੰਦਾ ਵਾ। ਚਲੋ ਵੀਰ ਨੇ ਪਿੱਛੋਂ ਲਾ ਤੀ JCB ਤੇ ਨਿਕਲ ਗਿਆ ਵਾ ਆਰਾਮ ਦੇ ਨਾਲ ਟਰੈਕਟਰ। ਨਹੀਂ, ਜਦੋਂ ਮਸ਼ੀਨਰੀ ਆ ਗਈ, ਕਾਹਤੋਂ ਜ਼ੋਰ ਲਵਾਈ ਜਾਣਾ, ਵਧੀਆ ਗੱਲ ਆ ਕਿ ਨਹੀਂ। ਜਹਾਜ਼ ਵਾ ਜਹਾਜ਼।
ਪਿੰਡ ਐਂਟਰੀ ਹੋਣ ਲੱਗੀ ਆ ਸਭ ਟਰਾਲੀਆਂ ਦੀ ਹੁਣ। ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਆਂ ਜੀ। ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਆਂ ਹੁਣ। ਛੇ ਵੀਰ ਦੀ ਬਹੁਤ ਸੇਵਾ, ਕੋਈ ਹੰਕਾਰ ਨਹੀਂ, ਕੋਈ ਈਰਖਾ ਨਹੀਂ ਆ। ਕੈਨੇਡਾ ਤੋਂ ਆਇਆ ਵਾ ਵੀਰ ਤੇ ਤਾਂ ਵੀ ਗੁਰੂ ਮਹਾਰਾਜ ਦੇ ਚਰਨਾਂ 'ਚ ਸੇਵਾ ਕਰ ਰਿਹਾ ਵਾ ਵੀਰ। ਸਾਰੇ ਵੀਰਾਂ ਭਰਾਵਾਂ ਦੀ ਬੜੀ ਸੇਵਾ ਵਾ। ਟਰਾਲੀ ਥੋੜ੍ਹੇ ਜਿਹੇ ਥਾਂ ਗਿੱਲਾ ਹੋਣ ਦੇ ਕਾਰਨ ਬਹਿ ਗਈ ਆ। ਕੋਈ ਗੱਲ ਨਹੀਂ, ਵੀਰ ਭਰਾ ਹੈਗੇ ਆ, ਟਰਾਲੀ ਨਿਕਲ ਜੂਗੀ, ਹੌਸਲਾ ਨਹੀਂ ਹਾਰਨਾ। ਆ ਮੇਰੇ ਸਾਰੇ ਵੀਰਾਂ ਦੀ ਬੜੀ ਸੇਵਾ ਵਾ, ਟਰਾਲੀਆਂ ਵਾਲੇ ਲਿਆ ਕੇ ਡੱਕੀਆਂ ਸੀ ਤੇ ਵੀਰ ਹੁਣਾਂ ਨੇ ਲਾਹ ਵੀ ਦਿੱਤੀਆਂ ਵਾ। ਬਹੁਤ ਸੇਵਾ ਸਾਰੇ ਵੀਰ ਭਰਾਵਾਂ ਦੀ। ਕਹਿੰਦੇ ਅੱਜੇ ਹੁੰਬਲਾ ਮਾਰ ਕੇ ਜਾਣਾ ਵਾ, ਸਵੇਰੇ ਕੰਮ ਕੋਈ ਹੋਰ ਕਰਾਂਗੇ। ਬੜੀ ਸੇਵਾ ਸਾਰੇ ਵੀਰਾਂ ਦੀ। ਤੇ ਆਹ ਟਰਾਲੀ ਥੋੜ੍ਹੀ ਅੜ ਗਈ ਆ ਥਾਂ ਪੋਲਾ ਹੋਣ ਦੇ ਕਾਰਨ। ਤੇ ਟਰਾਲੀ ਨੂੰ ਹੁਣ ਕੱਢਾਂਗੇ ਤੇ ਫੇਰ ਉੱਥੇ ਬੈਕ ਲਾਵਾਂਗੇ, ਫੇਰ ਮਿੱਟੀ ਲਾਵਾਂਗੇ। ਕੋਈ ਨਹੀਂ, ਹਿੰਮਤ ਨਹੀਂ ਹਾਰਨੀ, ਨਿਕਲ ਜੂਗੀ ਹੁਣੇ ਈ, ਐਡਾ ਨਹੀਂ ਕੋਈ ਚੱਕਰ ਹੈਗਾ। ਆ ਵੀਰ ਭਰਾ ਲਾਹੁਣ ਡਏ ਆ। 9 ਵੱਜ ਚੁੱਕੇ ਆ। ਮੇਰੇ ਸਾਰੇ ਵੀਰਾਂ ਦੀ ਬਹੁਤ ਹੀ ਜ਼ਿਆਦੀ ਸੇਵਾ ਵਾ। ਸਾਰੀਆਂ ਟਰਾਲੀਆਂ ਚੋਂ ਮਿੱਟੀ ਲਾਹ ਦਿੱਤੀ ਆ ਵੀਰਾਂ ਨੇ। ਪੰਜ ਟਰਾਲੀਆਂ ਸੀ, ਪੰਜੇ ਦੇ ਪੰਜੇ ਲਾਹ ਤੀਆਂ। ਬੜੀ ਸੇਵਾ ਸਾਰੇ ਵੀਰਾਂ ਦੀ। ਲਾਓ ਜੈਕਾਰਾ, ਬੋਲੇ ਸੋ ਨਿਹਾਲ। ਵਾਹਿਗੁਰੂ ਸਾਰੇ ਸੇਵਾਦਾਰਾਂ ਤੇ ਮਿਹਰ ਭਰਿਆ ਹੱਥ ਰੱਖੇ। ਸਾਰੇ ਵੀਰ ਪ੍ਰਸ਼ਾਦਾ ਛਕਦੇ ਪਏ ਆ। ਆਹ ਮੇਰੇ ਦੋ ਵੀਰ ਚਾਹ ਛਕਦੇ ਪਏ ਆ, ਚਾਹ ਦੇ ਸ਼ੌਕੀਨ ਆ ਇਹ ਮੁੰਡੇ। ਤੇ ਇੱਧਰ ਸਾਰੇ ਸੇਵਾਦਾਰ ਪ੍ਰਸ਼ਾਦਾ ਛਕਦੇ ਪਏ ਆ। ਸਾਰੇ ਵੀਰ ਭਰਾਵਾਂ ਨੇ ਤਨੋਂ ਮਨੋਂ ਸੇਵਾ ਕੀਤੀ ਆ। ਅੱਜ ਦਾ ਵਲੋਗ ਹੁਣ ਇੱਥੇ ਹੀ ਖਤਮ ਕਰਦੇ ਆ।